ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਆਂਡੇ। ਛੇ ਆਂਡੇ ਲਏ ਆ, ਸੱਤ ਅੱਠ ਆਲੂ ਆ, ਇਹ ਉਬਲਣੇ ਰੱਖਤੇ ਆ ਚੁੱਲ੍ਹੇ ਤੇ। ਸਰੋਂ ਦਾ ਤੇਲ ਪਾ ਲਿਆ ਆਪਾਂ ਹਾਂਡੀ 'ਚ, ਡੇਢ ਕੁ ਕੜਛੀ ਪਾ ਲਈ ਆ। ਹੁਣ ਜਦ ਤੇਲ ਗਰਮ ਹੋ ਗਿਆ, ਜੀਰਾ ਪਾਵਾਂਗੇ ਆਪਾਂ ਵਿੱਚ। ਗਰਮ ਹੋ ਗਿਆ, ਹੁਣ ਇਹ 'ਚ ਜੀਰਾ ਪਾ ਲੈਣਾ ਆਪਾਂ। ਇਹਦੇ ਵਿੱਚ ਤਿੰਨ ਪਿਆਜ਼ ਸੀਗੇ, ਦੋ ਟਮਾਟਰ, ਹਰੀਆਂ ਮਿਰਚਾਂ, ਲਸਣ, ਅਦਰਕ, ਨੂਣ, ਮਿਰਚਾਂ, ਹਲਦੀ। ਇੱਕ ਚਮਚਾ ਨੂਣ ਦਾ ਸੀਗਾ, ਅੱਧਾ ਮਿਰਚਾਂ ਦਾ, ਇੱਕ ਹਲਦੀ ਦਾ। ਮਸਾਲਾ ਬਣ ਗਿਆ ਆਪਣਾ। ਆ ਆਲੂ ਤੇ ਅੰਡੇ ਛਿੱਲ ਲਿਆ, ਹੁਣ ਇਹਦੇ ਵਿੱਚ ਪਾ ਦੇਣੇ ਆ ਆਪਾਂ। ਥੋੜਾ ਜਿਹਾ ਇਹਨਾਂ ਨੂੰ ਭੁੰਨਾਂਗੇ, ਫਿਰ ਪਾਣੀ ਪਾ ਦਾਂਗੇ ਗਰੇਵੀ ਵਾਸਤੇ। ਦੋ ਗਲਾਸ ਪਾਣੀ ਦੇ ਪਾ ਦਾਂਗੇ ਆਪਾਂ, ਫਿਰ ਇਹਨੂੰ ਢੱਕ ਦਾਂਗੇ, ਦਸ ਕੁ ਮਿੰਟ ਪੱਕਣ ਦੇਵਾਂਗੇ। ਆਪਣੀ ਸਬਜ਼ੀ ਰੈਡੀ ਹੋ ਗਈ ਆ। ਆ ਕੌਲੀ ਕੁ ਮੇਥੇ ਚੀਰੇ ਸੀਗੇ, ਇਹ ਵਿੱਚ ਪਾ ਦੇਣੇ ਆ, ਇਹਨਾਂ ਵਧੀਆ ਟੇਸਟੀ ਬਣੂਗੀ। ਸਬਜ਼ੀ ਰੈਡੀ ਹੋ ਗਈ ਆ। ਬਸ ਇਹਨੂੰ ਹੁਣ ਦੋ ਕੁ ਮਿੰਟ ਹੀ ਸੇਕ ਲਵਾਵਾਂਗੇ, ਮੇਥੇ ਵਧੀਆ ਘੁਲ ਜਾਣਗੇ ਵਿੱਚ।